ਅਸਲਾਮ ਅਲੈਕੁਮ ਦੋਸਤੋ, ਉਮੀਦ ਹੈ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਖੈਰੀਅਤ ਨਾਲ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਮੈਂ ਹਰ ਰੋਜ਼ ਤੁਹਾਡੇ ਵਾਸਤੇ ਇੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੀ ਖਿਦਮਤ 'ਚ ਪੇਸ਼ ਹੁੰਦਾ। ਦੋਸਤੋ, ਅੱਜ ਮੈਂ ਤੁਹਾਨੂੰ ਦਿਖਾ ਰਿਹਾ ਜੋ ਪੌਦਾ ਇਹ ਹੈਗਾ ਆਲੂ ਬੁਖਾਰੇ ਦਾ। ਤੇ ਦੋਸਤੋ, ਆਲੂ ਬੁਖਾਰੇ ਦੀ ਅਸੀਂ ਅੱਜ ਪਿਉਂਦ ਜਿਹੜੀ ਆ ਨਾ ਉਹ ਕਰਨੀ ਆ ਬਦਾਮ ਦੇ ਪੌਦੇ ਨੂੰ, ਤਾਂ ਕਿ ਬਦਾਮ ਦੇ ਪੌਦੇ 'ਤੇ ਆਲੂ ਬੁਖਾਰੇ ਤੇ ਬਦਾਮ ਦੋਨੋਂ ਇੱਕ ਹੀ ਪੌਦੇ 'ਤੇ ਲੱਗਣ। ਇਹ ਕਿਸ ਤਰ੍ਹਾਂ ਕਾਮਯਾਬ ਹੁੰਦੀ ਆ, ਕਿਵੇਂ ਲਗਾਈ ਜਾਂਦੀ ਆ, ਇਹ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੁਕੰਮਲ ਤਫਸੀਲਾਤ ਦੇ ਨਾਲ ਦਿਖਾਇਆ ਜਾਏਗਾ ਕਿ ਇਹ ਬਦਾਮ ਦਾ ਪੌਦਾ ਪਹਿਲੇ ਜਿਹੜਾ ਤੁਸੀਂ ਵੇਖ ਰਹੇ ਸੋ ਉਹ ਪੌਦਾ ਆਲੂ ਬੁਖਾਰੇ ਦਾ ਸੀ, ਇਹ ਪੌਦਾ ਬਦਾਮ ਦਾ। ਇਹਦੇ ਵਿੱਚੋਂ ਇੱਕ ਟਹਿਣੀ ਸਿਲੈਕਟ ਕਰਨੀ ਆ। ਟਹਿਣੀ ਠੀਕ ਆ, ਸਿਹਤਮੰਦ ਆ, ਠੀਕ ਹੈ ਟਹਿਣੀ। ਤੇ ਇਹਨੂੰ ਅਸੀਂ ਕਰਾਂਗੇ ਆਲੂ ਬੁਖਾਰੇ ਦੀ ਪੇਂਦ ਇਸ ਜਗ੍ਹਾ 'ਤੇ। ਉਹਦਾ ਮਿੱਟੀ ਘੱਟਾ ਅੱਛੀ ਤਰ੍ਹਾਂ ਸਾਫ਼ ਕਰਕੇ ਇਸ ਜਗ੍ਹਾ 'ਤੇ ਤੁਸੀਂ ਉਹਦੇ ਕੱਟ ਲਗਾਉਣਾ ਅੱਛੀ ਤਰ੍ਹਾਂ। ਕੱਟ ਲਗਾ ਕੇ ਚਾਰ ਚੁਫੇਰੇ ਕੱਟ ਲਗਾਉਣ ਤੋਂ ਬਾਅਦ ਉਹਨੂੰ ਤੁਸੀਂ ਉੱਪਰਲੀ ਸਾਈਡ ਤੋਂ ਨੀਚੇ ਤਰਫ 2 ਇੰਚ ਕੱਟ ਲਗਾਉਣਾ, 1.5 ਤੋਂ 2 ਇੰਚ ਤਕਰੀਬਨ ਟੀ ਦਾ ਨਿਸ਼ਾਨ ਬਣਾਉਣਾ। ਜਿਵੇਂ ਇੱਕ ਟੀ ਦਾ ਨਿਸ਼ਾਨ ਹੁੰਦਾ ਨਾ, ਉਸ ਤਰ੍ਹਾਂ ਬਣਾ ਲੈਣਾ। ਬਣਾਉਣ ਤੋਂ ਬਾਅਦ ਤੁਸੀਂ ਉਹਦੀ ਛਿੱਲੜ ਸਾਈਡਾਂ ਤੋਂ ਹਟਾ ਲੈਣੀ, ਸਾਈਡਾਂ 'ਤੇ ਖੋਲ੍ਹ ਕੇ ਛਿੱਲੜ ਸਾਈਡਾਂ 'ਤੇ ਕਰ ਲੈਣੀ ਆ। ਹੁਣ ਅਸੀਂ ਦੋਸਤੋ ਕੱਟਾਂਗੇ ਆਲੂ ਬੁਖਾਰੇ ਦੀ ਇੱਕ ਐਸੀ ਕਲਮ ਕਿ ਜਿਹਨੂੰ ਤਕਰੀਬਨ 4 ਤੋਂ 5 ਅੱਖਾਂ ਲਾਜ਼ਮੀ ਹੋਣ, 4 ਤੋਂ 5 ਅੱਖਾਂ ਫੁੱਟਣ ਦਾ ਲਾਜ਼ਮੀ ਹੋਵੇ ਕਿ ਉਹ ਫੁੱਟ ਸਕਦੀਆਂ ਹੋਣ। ਇਹ ਠੀਕ ਆ, ਇਹਨੂੰ ਕੱਟ ਲੈਂਦੇ ਹਾਂ, ਇਹਦੇ ਨਾਲ ਅੱਖਾਂ ਕਾਫੀ ਨੇ। ਇਹਨੂੰ ਇੱਥੋਂ ਕੱਟਣ ਤੋਂ ਬਾਅਦ ਇਹਨੂੰ ਕਲਮ ਤਰ੍ਹਾਂ ਬਣਾਉਣਾ, ਕਲਮ ਤਰ੍ਹਾਂ ਬਣਾ ਲੈਣਾ ਅੱਛੀ ਤਰ੍ਹਾਂ। ਕਲਮ ਜਿਸ ਤਰ੍ਹਾਂ ਕੜੀ ਦੀ ਇਸ ਤਰ੍ਹਾਂ ਕੱਢ ਲੈਣਾ ਅਗਲੀ ਸਾਈਡ ਤੋਂ, ਇਸ ਤਰ੍ਹਾਂ ਬਿਲਕੁਲ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਐਲੋਵੇਰਾ ਦੀ ਜੈਲ ਜਿੱਥੇ ਕੱਟ ਲਗਾਇਆ ਸੀ ਉੱਥੇ ਅੱਛੀ ਤਰ੍ਹਾਂ ਲਗਾਉਣੀ ਆ। ਇਸ ਤਰ੍ਹਾਂ ਦਾ ਕੱਟ ਜਿਸ ਤਰ੍ਹਾਂ ਦੇਖੋ ਲੱਗਾ, ਇੱਥੇ ਅੱਛੀ ਤਰ੍ਹਾਂ ਤੁਸੀਂ ਜੈਲ ਇਹਦੇ ਅੰਦਰ ਲਗਾਉਣੀ ਆ, ਇਹਦੇ ਅੰਦਰ ਵੀ ਲਗਾਉਣੀ ਆ। ਉਸ ਤੋਂ ਬਾਅਦ ਕਲਮ ਨੂੰ ਵੀ ਜੈਲ ਲਗਾਉਣੀ ਆ ਅੱਛੀ ਤਰ੍ਹਾਂ, ਫਿਰ ਕਲਮ ਇੱਥੇ ਲਗਾਉਣੀ ਆ ਇਸ ਕੱਟ ਦੇ ਅੰਦਰ, ਇਸ ਕੱਟ ਦੇ ਅੰਦਰ ਇਹ ਕਲਮ ਲਗਾ ਦੇਣੀ ਆ। ਕਲਮ ਲਗਾਉਣ ਤੋਂ ਬਾਅਦ ਸ਼ਾਪਰ ਲੈਣਾ, ਸ਼ਾਪਰ ਲੈ ਕੇ ਅੱਛੀ ਤਰ੍ਹਾਂ ਸ਼ਾਪਰ ਨੂੰ ਇਹਦੇ ਉੱਪਰ ਲਪੇਟ ਦੇਣਾ ਤਾਂ ਕਿ ਇਹਨੂੰ ਕਿਸੇ ਵੀ ਸਾਈਡ ਤੋਂ ਹਵਾ ਨਾ ਪੈ ਸਕੇ।
ਤੇ ਇਸ ਵਾਸਤੇ ਅੱਛੀ ਤਰ੍ਹਾਂ ਸ਼ਾਪਰ ਲਪੇਟਣਾ, ਧਾਗਾ ਲਪੇਟ ਦੇਣਾ ਅੱਛੀ ਤਰ੍ਹਾਂ ਕਿ ਹਵਾ ਨਾ ਪਵੇ, ਤੇ ਉਹਨੂੰ ਗੰਢ ਮਾਰ ਕੇ ਤੇ ਛੱਡ ਦੇਣਾ। ਤੇ ਕੁਛ ਦਿਨਾਂ ਤੱਕ ਇਨਸ਼ਾਅੱਲਾ ਕਲਮ ਆਪਣੀ ਤਿਆਰ ਹੋਏਗੀ। ਤੇ ਇਹਦੇ ਨਾਲ ਹੀ ਦੋਸਤੋ, ਅਗਲੀ ਵੀਡੀਓ 'ਚ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ, ਫਿਰ ਮਿਲਾਂਗੇ। ਉਨੀ ਦੇਰ ਵਾਸਤੇ ਦੋਸਤੋ, ਖੁਦਾ ਹਾਫਿਜ਼। ਵੀਡੀਓ ਪਸੰਦ ਆਏ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਆਵਾਜ਼ ਥੋੜ੍ਹੀ ਕਮ ਨਿਕਲੀ ਇਸ ਤੋਂ ਕਿ ਤਬੀਅਤ ਕੋਈ ਬਿਹਤਰ ਅੱਛੀ ਤਰ੍ਹਾਂ ਨਹੀਂ ਹੋਈ। ਓਕੇ ਦੋਸਤੋ, ਖੁਦਾ ਹਾਫਿਜ਼।